ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਾਲ ਤੱਕ ਸੈਨੂੰ ਸਮਰਪਿਤ ਉੱਥੇ ਮੱਥਾ ਟੇਕੂਗਾ ਉਸ ਦਲਪੰਥ ਉਸ ਚੱਥੇਦਾਰ ਦੇ ਸਾਹਮਣੇ ਸਿਰ ਵੱਢ ਕੇ ਹਾਜ਼ਰ ਕਰ ਦਾਂਗੇ ਜਿਹੜਾ ਆਪਦੇ ਇਤਿਹਾਸ ਨੂੰ ਤਹਿਰਾਊਗਾ ਬੁੱਢੇ ਨਾਲ ਦੀ ਗੱਲ ਕੀਤੀ ਉਹਨਾਂ ਨੇ ਜੈਡ ਪਲੱਸ ਸਕਿਉਰਟੀ ਲਈ ਫਿਰਦੇ ਆ ਹਾਲਾਂਕਿ ਅਸੀਂ ਉਸ ਨੂੰ ਚੱਥੇਦਾਰ ਬੁੱਢੇ ਦਾ ਨਹੀਂ ਮੰਨਦੇ ਕਾਗਜ਼ਾਂ 'ਚੋਂ ਬਣਿਆ ਫਿਰੇ ਉਹਨਾਂ ਨੇ ਇੰਨੇ ਕ ਬੰਦੇ ਕਤਲ ਕਰਤੇ ਮੈਨੂੰ ਕਿੱਥੇ ਛੱਡਣਗੇ ਪਰ ਮੈਂ ਬੋਲੂਗਾ ਗੁਨਾਹਗਾਰ ਉਹ ਆ ਜਿਹਨੂੰ ਸੱਚ ਪਤਾ ਓਏ ਬੋਲਦਾ ਹੀ ਨਹੀਂ ਸੰਪਰਦਾਵਾ ਕਿੰਨੀਆਂ ਤੁਰੀਆਂ ਦੋ ਵਾਰ ਦਾਲਾ ਬਾਬਾ ਬਿਧੀ ਚੰਦ ਸਾਹਿਬ ਇੱਕ ਵਾਰੀ ਦਰਬਾਰ ਲੱਗਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਘੋੜਾ ਤੇ ਬਾਜ ਤੇ ਪਛਾ ਕੇ ਇੱਕ ਸਿੰਘ ਨੂੰ ਦਿੱਤੀ ਉਹਨਾਂ ਦਾ ਨਾਮ ਭੁੱਲ ਗਿਆ ਲੈਣਾ ਨਹੀਂ ਗਲਤ ਨਾ ਲਿਆ ਜਾਵੇ ਜਦੋਂ ਸ਼ਿਕਾਰ ਲਈ ਗਏ ਜਿਹੜਾ ਬਾਜ ਸਿੰਘ ਨੂੰ ਦਿੱਤਾ ਸੀ 10ਵੇਂ 6ਵੇਂ ਪਾਸ਼ਾ ਨੇ ਉਹ ਬਾਜ ਉੱਡ ਗਿਆ ਤੇ ਉਹ ਪੈਂਦੇ ਖਾਂ ਦੇ ਜਵਾਈ ਅਜ਼ਮਲ ਖਾਨ ਨੇ ਫੜ ਲਿਆ ਕਹਿੰਦੇ ਜੀ ਬਾਜ ਨਹੀਂ ਮਿਲਦਾ ਬਾਬੇ ਕਹਿੰਦਾ ਉਹ ਕਹਿੰਦੇ ਪਤਾ ਕਰੋ ਸਿੰਘਾ ਨੇ ਪਤਾ ਕੀਤਾ ਸੂ ਮਿਲੀ ਜੀ ਉਹ ਤਾਂ ਅਜ਼ਮਲ ਖਾਨ ਫੜੀ ਫਿਰਦਾ ਪੈਂਦੇ ਖਾਂ ਨੂੰ ਕਿਹਾ ਵੀ ਬਾਜ ਲਿਆ ਕੇ ਦੇ ਬਾਬੇ ਕਹਿੰਦਾ ਉਹ ਕਹਿੰਦਾ ਬਾਬੇ ਕਹਿੰਦਾ ਬਾਜ ਮੋੜ ਦੋ ਪੈਂਦੇ ਖਾਂ ਦਾ ਜਵਾਈ ਕਹਿੰਦਾ ਤੇਰੀ ਕੁੜੀ ਛੱਡ ਦੂੰਗਾ ਪਰ ਮੈਂ ਬਾਜ ਨਹੀਂ ਦੇਣਾ ਉਹ ਕਹਿੰਦਾ ਕੁੜੀ ਰੱਖ ਲੈ ਬਾਜ ਵੀ ਰਹਿਣ ਦੇ ਮੈਂ ਕਹਿ ਦਿੰਦਾ ਤੇ ਉੱਥੇ ਜਾ ਕੇ ਮੁੱਕਰ ਗਿਆ ਦਰਬਾਰ ਚ ਛੇਵੇਂ ਪਾਸ਼ਾ ਨੂੰ ਕਹਿੰਦਾ ਪੈਂਦੇ ਖਾਂ ਕਹਿੰਦਾ ਛੇਵੇਂ ਪਾਤਸ਼ਾਹ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੋਡੇ ਸਿੱਖ ਝੂਠ ਬੋਲਦੇ ਆ ਬਾਜ ਸਾਡੇ ਘਰੇ ਨਹੀਂ ਹੈਗਾ ਉਹ ਕਹਿੰਦੇ ਜੀ ਹੈਗਾ ਉਹਨਾਂ ਨੇ ਲਿਆ ਕੇ ਬਾਜ ਦਿਖਾਤਾ ਇਹਨਾਂ ਦੇ ਘਰੋਂ ਲਿਆਂਦਾ ਪੈਦੇਖਾਹ ਗੁੱਸੇ 'ਚ ਆਇਆ ਰੋਹ ਚ ਆਇਆ ਕਹਿੰਦਾ ਸਿੱਖ ਵੀ ਝੂਠੇ ਗੁਰਨਾਨਕ ਦਾ ਘਰ ਵੀ ਝੂਠਾ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦਰਬਾਰ 'ਚ ਉઠੇ ਮਾਰ ਮਾਰ ਮੁਕਿਆਂ ਦਾ ਮੂੰਹ ਭੰਨਤਾ ਪੈਦੇਖਾਹ ਦਾ ਛੇਵੇਂ ਪਾਤਸ਼ਾਹ ਦੇ ਕਹਿੰਦੇ ਘਰ ਦੀ ਤੂੰ ਬੇਅਦਬੀ ਕਿਵੇਂ ਕਰੇਗਾ ਬਿਧੀ ਚੰਦ ਦਾ ਦਲਪੰਥ ਕਹੂੰਗਾ ਮੈਂ ਜਿੱਤੇ ਮੈਨੂੰ ਕੋਈ ਸਬੂਤ ਮਿਲਿਆ ਮੈਂ ਅੰਚ-ਵੰਚ ਕਹਿ ਦੂੰਗਾ ਉਸ ਬਾਬਾ ਬਿਧੀ ਚੰਦ ਦਾ ਦਲਪੰਥ ਓਏ ਉਹਨੇ ਤਾਂ ਇਹੀ ਕਿਹਾ ਸੀ ਗੁਰਨਾਣਕ ਦਾ ਘਰ ਝੂਠਾ ਓਏ ਉਹਨੇ ਮਹਾਰਾਜ ਦੀ ਹਜ਼ੂਰੀ ਦੀ ਬੰਦਾ ਕੁੱਟਤਾ ਪੈ ਦੇਖਾ ਜਿਹੜਾ ਦੋ ਸਾਨਾਂ ਨੂੰ ਭੇੜਦਿਆਂ ਨੂੰ ਐਂ ਕਰ ਦਿੰਦਾ ਹੁੰਦਾ ਸੀ ਇੰਨਾ ਬਲਵਾਨ ਸੀਗਾ ਤੇ ਇੱਥੇ ਉਹਨਾਂ ਦੀ ਮਜੂਦ ਸੰਪਰਦਾਵਾਂ ਦੇ ਵਿੱਚ ਲੱਖਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਾਲਿਆਂ ਚ ਸਿੱੜਤੇ ਹਜੇ ਤੱਕ ਉੱਠੇ ਹੀ ਨਹੀਂ ਅਸੀਂ ਕਿਵੇਂ ਕਹਿਦਾਂਗੇ ਯਾਰ ਵੀ ਉਹਨਾਂ ਦੇ ਖੂਨ ਤੁਰੇ ਪਿਰਦੇ ਆ ਤਰਨਾ ਦਲ ਆਉਂਦਾ ਉਹ ਤੋਂ ਬਾਅਦ ਜਿਹਦੇ ਮਜੂਤਾ ਮੁਖੀ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਗੇ ਤਰਨਾ ਦਲ ਦਾ ਫਰਜ ਕੀ ਸੀਗਾ ਕਿੱਥੋਂ ਆਈ ਸੰਪਰਦਾ ਨੌਜਵਾਨਾਂ ਨੂੰ ਭਰਤੀ ਕਰਨਾ ਉਹਨਾਂ ਨੂੰ ਜੰਗ ਲਈ ਤਿਆਰ ਕਰਨਾ ਉਹਨਾਂ ਦਾ ਫਰਜ ਸੀਗਾ ਜਿੱਥੇ ਲੋੜ ਸੀ ਉਹ ਗਾਹ ਮੋਰਚਿਆਂ ਨੂੰ ਸਪਲਾਈ ਕਰਦੇ ਸੀ ਐਨੇ ਸਿੰਘ ਤਿਆਰ ਹੋ ਗਏ ਅੱਗੇ ਚੱਲੋ ਕਿੱਥੇ ਆ ਹਰੀਆਂ ਵੇਲਾਂ ਬਾਬਾ ਨਿਹਾਲ ਸਿੰਘ ਆ ਮੁਖੀ ਉੱਥੋਂ ਦੇ ਛੋਟੇ ਬੱਚੇ ਪੈਦਾ ਕਰਨੇ ਉਹਨਾਂ ਨੇ ਛੋਟੀਆਂ ਬੇਲਾਂ ਹਰੀਆਂ ਕਰ ਲਈਆਂ ਕਿੱਥੇ ਆ ਪਤਾ ਹੀ ਨਹੀਂ ਕੈਨੇਡਾ ਅਮਰੀਕਾ ਕਿੱਥੇ ਲੈ ਗਏ ਜ਼ਮੀਨਾਂ ਜਾਇਦਾਦਾਂ ਥੋੜੀਆਂ ਉਹ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮੈਨੂੰ ਕਹਿੰਦੇ ਉਹ ਕਹਿੰਦੇ ਇਹਨਾਂ ਜੱਟਾਂ ਨੂੰ ਤਾਂ ਜ਼ਮੀਨਾਂ ਅਸੀਂ ਲੈ ਕੇ ਦਿੱਤੀਆਂ ਸੀ ਕਿ ਨਿਸ਼ਾਨ ਸਾਹਿਬ ਦੇ ਥੱਲੇ ਤੇ ਹੁਣ ਲੜਨ ਉਹਨਾਂ ਖਾਤਰ ਤੁਸੀਂ ਕਲੀਅਰ ਕਰੋ ਕਿ ਤੁਸੀਂ ਦਿੱਤੀਆਂ ਸੀ ਕਿ ਇਹਨਾਂ ਨੇ ਤੁਹਾਨੂੰ ਦਿੱਤੀਆਂ ਜੱਟਾਂ ਨੂੰ ਜ਼ਮੀਨਾਂ ਸਿੱਖਾਂ ਨੂੰ ਜ਼ਮੀਨਾਂ ਜਾਇਦਾਦਾਂ ਓਏ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ ਉਹਨਾਂ ਤੋਂ ਅੱਜ ਵੀ ਸਿਰ ਕੁਰਬਾਨ ਆ ਉਹ ਤੁਸੀਂ ਤਾਂ ਲੈ ਗਏ ਖੋ ਕੇ ਪੰਜਾਬ ਤੋਂ ਬਾਹਰ ਲਈ ਜਾਂਦੇ ਆ ਤੁਸੀਂ ਤਾਂ ਬਾਨੀ ਅਡਾਨੀ ਮੋਦੀ ਤੋਂ ਵੀ ਭੈੜੇ ਆ ਜੇ ਨਹੀਂ ਤੇ ਆਪਦਾ ਸਟੈਂਡ ਕਲੀਅਰ ਕਰੋ ਤੁਸੀਂ ਸਿੱਖਾਂ ਦੇ ਆ ਕੇ ਸੈਂਟਰ ਦੇ ਆਂ ਦੰਦਮੀ ਟਕਸਾਲ ਬਾਬਾ ਹਰਨਾਮ ਸਿੰਘ ਤੁਮਾ ਖਵਾਉਂਦਾ ਪੇਪਰਾਂ ਦੇ ਵਿੱਚ ਵੀ ਮੈਂ ਦੰਦਮੀ ਟਕਸਾਲ ਦਾ ਮੁਖੀ ਆ ਜਿਨ੍ਹਾਂ ਦੇ ਮੁਖੀ ਪਹਿਲੇ ਬਾਬਾ ਦੀਪ ਸਿੰਘ ਜੀ ਹੋਏ ਆ ਬਾਬਾ ਦੀਪ ਸਿੰਘ ਜੀ ਨੂੰ ਕੀ ਲੋੜ ਪੈ ਗਈ ਸੀ ਯਾਰ ਬੁੱਢੀ ਉਮਰ ਆਪਦਾ ਸਿਰ ਤਲੀ ਤੇ ਰੱਖ ਕੇ ਲੜਨ ਦੀ ਇਸ ਦਰਬਾਰ ਖਾਤਰ ਤੇ ਦਰਬਾਰ ਦੇ ਵਿੱਚ ਕੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤੇ ਕਹਿੰਦੇ ਉਹਨਾਂ ਦੀ ਗੱਦੀ ਤੇ ਬੈਠੇ ਆ ਐਨੇ ਸਰੂਪਾਂ ਨੂੰ ਅੱਗ ਲੱਗ ਗਈ ਐਨੇ ਸਰੂਪ ਗਾਇਬ ਹੋ ਗਏ ਉਹ ਜੇ ਹਜੇ ਤੱਕ ਬੋਲੇ ਨਹੀਂ ਤੇ ਅਸੀਂ ਕਿਵੇਂ ਕਹਿਦਾ ਗਏ ਇਹ ਦੰਦਮੀ ਟਕਸਾਲ ਦੇ ਮੁਖੀ ਆ ਇਹਨਾਂ 'ਚੋਂ ਹੋਊ ਨਹੀਂ ਹੈਣੀ ਗੱਲ ਆ ਗਈ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਹੋਊਗਾ ਜੱਥੇਦਾਰ ਯਾਰ ਦੰਤਮਾਨ ਸਾਹਿਬ ਦਾ ਜੇ ਹੈਗੇ ਤਾਂ ਹੋਊਗਾ ਡਿੱਕ ਡਿੱਕ ਗੰਭ ਪਾੜ ਡੱਕ ਪਿਆ ਜੇ ਹੈਗੇ ਆ ਤਾਂ ਕੋਈ ਇੱਕ ਕੰਮ ਤਾਂ ਦੱਸੋ ਇਹਨਾਂ ਨੇ ਕੀਤਾ ਜੱਥੇਬੰਦੀ ਵਾਲਾ ਸਾਡਾ ਜੱਥੇਦਾਰ ਉਹ ਹੋਊਗਾ ਜਿਹਨੇ ਸਾਨੂੰ ਅਹਿਸਾਸ ਕਰਾਤਾ ਓਏ ਸਾਡੇ ਹੁੰਦਿਆ ਥੋੜੀ ਹਵਾਲਣੀ ਕੋਈ ਝਾਕ ਸਕਦਾ ਤੂੰ ਨੌਜਵਾਨ ਧੀਆ 20 ਸਾਲਾਂ ਦੀ ਜਾਂ ਇੱਥੋਂ ਟੁਰ ਕੇ ਦਿੱਲੀ ਦੀ ਲਾਲ ਕਿਲੇ ਨੂੰ ਹੱਥ ਲਾ ਕੇ ਆਉਂਦਾ ਆਉਂਦਾ ਆ ਤੱਕ ਤੇਰੀ ਅੱਖ ਤੇਰੇ ਅੱਲ ਕੋਈ ਅੱਖ ਨਹੀਂ ਚੱਕੂਗਾ ਮੈਂ ਜੱਥੇਦਾਰ ਆ ਉਹ ਸਾਡਾ ਜੱਥੇਦਾਰ ਹੋਊਗਾ ਉਹ ਇੱਥੇ ਤਾਂ ਤੀ ਘਰੋਂ ਨਿਕਲਦੂ ਕੋਈ ਬਾਅਦ ਚਾਹੇ ਪਹਿਲੋ ਕੜਨਾਪ ਹੋ ਜਾਂਦੀ ਐ ਸੇ ਇਨਾ ਪੰਜਾਬਗਾਲੀਆਂ ਨੂੰ ਕਿਵੇਂ ਕਹਿਦਗੇ ਸਾਡਾ ਜੱਥੇਦਾਰ ਆ ਕਿਵੇਂ ਕਹਿਦਗੇ ਜੱਥੇਦਾਰ ਆ ਜੱਥੇਦਾਰ ਐਵੇਂ ਨਹੀਂ ਬਣਦੇ ਜੱਥੇਦਾਰਾਂ ਨੂੰ ਬੱਚੇ ਸ਼ਹੀਦ ਕਰਾਉਣੇ ਪੈਂਦੇ ਆ ਜੱਥੇਦਾਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰੋਂ ਕੋ ਆਪਦੇ ਬੱਚਾਂ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਉਂਦੀ ਆ ਹਕੂਮਤ ਬੋਲਟ ਪ੍ਰੂਫ ਗੱਡਿਆਂ 'ਚ ਨਹੀਂ ਘੁੰਮਦੇ ਅਸੀਂ ਕਹਿੰਨੇ ਆ ਸਾਡੇ ਜੱਥੇਦਾਰ ਚੌਪਰ ਰੱਖਣ ਪ੍ਰਾਈਵੇਟ ਜੈੱਟ ਰੱਖਣ ਯਾਰ ਸਾਡੀ ਸਿੱਖ ਕੌਮ ਦੇ ਮੁਖੀ ਆ ਸਾਡੇ ਜੱਥੇਦਾਰ ਆ ਵੱਡੀ ਤੋਂ ਵੱਡੀ ਸਿਕਿਉਰਿਟੀ ਰਹਿਣ ਇਹਨਾਂ ਦੇ ਨਾਲ ਟੈਂਕ ਚੱਲਣ ਜਦੋਂ ਤੁਰਦੇ ਆ ਪਤਾ ਤਾਂ ਲੱਗਿਆ ਸਿੱਖਾਂ ਦਾ ਜੱਥੇਦਾਰ ਆ ਉਹ ਤਾਂ ਹੀ ਚੱਲਣਗੇ ਨਾ ਜੇ ਉਹਨਾਂ 'ਚ ਹੋਊਗਾ ਕੁਝ ਇਕੱਲਾ ਬਿਆਨ ਦੇਣ ਵਾਲਾ ਜਥੇਦਾਰ ਨਹੀਂ ਹੋਣਾ ਚਾਹੀਦਾ ਕਿਥੋਂ ਹਣ ਸਾਫ ਪਾ ਦਿਆ ਤੁਸੀਂ ਜੇ ਇੱਥੇ ਬੈਠੇ ਆ ਕਿਸੇ ਨੂੰ ਦੁੱਖ ਨਹੀਂ ਹੈਗਾ ਇਹਨਾਂ ਨੂੰ ਇਹ ਤਾਂ ਉਹੀ 3.5 ਪਾਛਾ ਜਿਹਨਾਂ ਨੇ ਇਹਨਾਂ ਪੁੱਤਰ ਨੱਕੇ ਸੀ ਪਰ ਵਾਰ ਦिए 4 4 ਮਹੀਨੇ ਤੱਕ ਕਿਆ ਹੋਇਆ ਜੀ ਤਾਂ ਕਈ ਹਜ਼ਾਰ ਕੋਈ ਵਾਰ ਤੂਗਾ ਕੀ ਇਹਨਾਂ ਦੇ ਬੱਚੇ ਨਹੀਂ ਹੈਗੇ ਕਦੇ ਮੂੰਹ ਵੇਖਿਆ ਤੁਸੀਂ ਉਹਨਾਂ ਦਾ ਕਿੱਥੇ ਆ ਕਿੱਥੇ ਨਹੀਂ ਇਹ ਇਹ ਮੇਰੀ ਸਟੇਟਮੈਂਟ ਹੈ ਮੇਰੇ ਬਿਆਨ ਹੈ ਇਹ ਇਹਨਾਂ ਦੇ ਪਰਿਵਾਰਾਂ ਦੇ ਨਹੀਂ ਇਹਨਾਂ ਨਾਲ ਉਹ ਮੁਕਸੇ ਨਾਲ ਹੋ ਜਾਣ ਕਿਤੇ ਭਾਈ ਅਮਰਤਪਾਲ ਸਿੰਘ ਵਾਰਿਸ ਪੰਜਾਬ ਦੇ ਦੁਬਈ ਤੋਂ ਆਉਂਦੇ ਆ ਮੈਂ ਮਿਲਣ ਜਾਣਾ ਮੈਂ ਕਿਹਾ ਉਹਨਾਂ ਨੇ ਪੁੱਛਿਆ ਵੀ ਕੀ ਮੈਂ ਕਿਹਾ ਭਾਈ ਜੀ ਆ ਚੱਕਰ ਆ ਵੀ ਮੈਂ ਨਹੀਂ ਵਿਚਰਨਾ ਚਾਹੁੰਦਾ ਇਹਨਾਂ ਦੇ ਵਿੱਚ ਉਹ ਕਹਿੰਦੇ ਵੀ ਮੈਂ ਜਾਊਗਾ ਮੈਂ ਕਿਹਾ ਨੁਕਸਾਨ ਹੋਊਗਾ ਤੇਰੇ ਨਾਲ ਨਹੀਂ ਖੜਨਾ ਕਹਿੰਦੇ ਨਹੀਂ ਖੜਨਗੇ ਹਰੇਕ ਮੁਖੀ ਨੂੰ ਮੈਲ ਲਗਾਏ ਆ ਜਿੱਥੇ ਬੰਦੀ ਦੇ ਨਾਲ ਲੱਗੇ ਹਰੇਕ ਮੁਖੀ ਦਾ ਫੋਟੋ ਵੀਡੀਓ ਹਰੇਕ ਮੁਖੀ ਦੇ ਪੈਰੀ ਹੱਥ ਲਾਏ ਆ ਬਰੋਬਰ ਬੈਠੇ ਆ ਵੀ ਔਖੇ ਵੇਲੇ ਖੜਨਗੇ ਤੇ ਜੇ ਉਹ ਸੱਚ ਨੂੰ ਹੀ ਖੜਨਗੇ ਨਾ ਜੇ ਸੱਚ ਨੂੰ ਹੀ ਖੜੇ ਆ ਤੇ ਮੈਂ ਕਹਿੰਦਾ 24 ਘੰਟਿਆਂ ਦੇ ਵਿੱਚ ਬੱਚੇ ਸਾਡੇ ਪੰਜਾਬ ਹੋਣਗੇ ਸਾਰਿਆ ਸਾਰਿਆ ਜਿਹੜੀ ਗਵਰਨਮੈਂਟ ਡਿਬਗੁਰੂਗੜ੍ਹ ਜੇਲ੍ਹ ਇੰਨਾ ਚ ਬੰਦ ਕਰੀ ਬੈਠੀ ਆ ਨਾ ਇਹਨਾਂ ਦੇ ਨਾਲ 30 ਸਿੰਘ ਹੋਰ ਆ 50 ਹੋ ਗਏ ਹੋਣਗੇ ਟੋਟਲ ਉਹਨਾਂ ਨੂੰ ਆਮ ਆਦਮੀ ਪਾਰਟੀ ਜਾ ਸਕਦੀ ਆ ਉਹਨਾਂ ਦਾ ਸੀਐਮ ਆ ਤੇ ਜੇ ਕਹਿਦਗੇ ਵੀ ਤੁਸੀਂ ਜਥੇਦਾਰਾਂ ਨੂੰ ਨਾ ਬੋਲੋਗੇ ਨਹੀਂ ਹਰਪ੍ਰੀਤ ਸਿੰਘ ਨੂੰ ਰੋਕਿਆ ਕਿਵੇਂ ਉਹ ਜਿਨ੍ਹਾਂ ਨੇ ਸਾਡੇ ਸਿੰਘ ਬੰਦੀ ਕਰਕੇ ਰੱਖੇ ਆ ਭੁੱਖੇ ਧਿਆਏ ਓਏ ਉਹਨਾਂ ਦੇ ਲੀਡਰਾਂ ਦੇ ਜਿਹੜੇ ਵਿਆਹ ਅਟੈਂਡ ਕਰੀ ਜਾਂਦੇ ਆ ਉਹਨਾਂ ਨੂੰ ਅਸੀਂ ਜੱਥੇਦਾਰ ਕਿਵੇਂ ਮੰਨ ਲਾਂਗੇ ਚੱਡੇ ਦੇ ਵਿਆਹ ਤੇ ਨਹੀਂ ਗਿਆ ਗਿਆਨੀ ਗਿਆਨੀ ਹੋਈ ਕਮਾਗੇ ਜੀ ਜੱਥੇਦਾਰ ਦਾ ਫਿਰ ਜਦੋਂ ਹੋਊਗਾ ਉਦੋਂ ਕਹਿ ਦਾਂਗੇ ਵੀ ਹੁਣ ਜੱਥੇਦਾਰੀ ਆ ਭਾਈ ਨਾਲ ਤੁਰਾਂਗੇ ਅਸੀਂ ਕੁਰਬਾਨ ਹੋਣ ਵਾਲੇ ਲੱਖਾਂ ਹੀ ਸਿੰਘ ਨੇ ਲੱਖਾਂ ਹੀ ਬੀਬੀਆਂ ਨੇ ਨੌਜਵਾਨ ਪਣਾ ਨੇ ਅੱਜ ਕੱਲ੍ਹ ਦੇ ਜੱਥੇ ਬੰਦਿਆਂ ਤੇ ਜੱਥੇਦਾਰਾਂ ਤੋਂ ਕੁਰਬਾਨ ਹੋਣ ਲਈ ਤਿਆਰ ਆ ਉਹ ਕੋਈ ਇੱਕ ਗੁਣ ਤਾਂ ਦੱਸੋ ਇਹਨਾਂ ਦੇ ਵਿੱਚ ਜੱਥੇਦਾਰਾਂ ਵਾਲਾ ਹੈਗਾ ਇਤਿਹਾਸ ਨਾ ਤੁਸੀਂ ਉਹ ਪੜੋ ਜੇ ਅਸੀਂ ਕਹਿਦਗੇ ਉਹ ਯਾਰ ਕੱਲ ਦਾ ਸ਼ੋਰ ਆ ਤੂੰ ਤੈਨੂੰ ਕੀ ਪਤਾ ਵੀ ਐਂ ਕੀਤਾ ਅਸੀਂ ਤਾਂ ਐਂ ਕੀਤਾ ਸਿੰਘਾਂ ਨੇ ਐਂ ਕੀਤਾ ਜਿਹੜਾ ਕੰਮ ਮੇਰੇ ਦਾਦੇ ਨੇ ਕੀਤਾ ਸੀ ਉਹਦੇ ਪੈਸੇ ਮੇਰੇ ਪਿਓ ਨੂੰ ਨਹੀਂ ਮਿਲੇ ਤੇ ਜਿਹੜੀਆਂ ਦਿਹਾੜੀਆਂ ਮੇਰੇ ਪਿਓ ਨੇ ਲਾਈਆਂ ਉਹਦੇ ਪੈਸੇ ਮੈਂ ਲੈਣ ਦਾ ਹੱਕਦਾਰ ਨਹੀਂ ਤੇ ਨਾ ਹੀ ਮੈਨੂੰ ਕਿਹਨੇ ਦੇਣੇ ਆ ਵੀ ਭਾਈ ਉਹਨਾਂ ਨੇ ਕੀਤਾ ਸੀ ਉਹ ਜਿਹੜਾ ਕੰਮ ਸਾਡੇ ਵੱਡੇ-ਵਡੇਰੇ ਕਰਕੇ ਉਹਨਾਂ ਦਾ ਹੀ ਇਤਿਹਾਸ ਲਿਖਿਆ ਜਾਣਾ ਇਹਨਾਂ ਦਾ ਨਹੀਂ ਲਿਖਿਆ ਜਾਣਾ ਇਹ ਤਾਂ ਫਿਰ ਉੱਥੇ ਬੈਠੇ ਚੜ੍ਹ ਚੜਾਈ ਕਰ ਗਏ ਉਹ ਭਾਵੇਂ ਸੱਚਖੰਡ ਲਿਖੀ ਜਾਣ ਤੇ ਚਾਹੇ ਸਵਰਗਵਾਸੀ ਲਿਖੀ ਜਾਣ ਉਹ ਤਾਂ ਮੈਂ ਤਾਂ ਮਹਾਰਾਜ ਨੂੰ ਇੱਕ ਗੱਲ ਕਹਿਣਾ ਇਸ ਤੋਂ ਬਾਅਦ ਫਤਿਹ ਪ੍ਰਵਾਨ ਕਰਿਓ ਗੁਰੂ ਗੋਬੇ ਸਿੰਘ ਜੀ ਮਹਾਰਾਜ ਕੇਸ ਹਰੇ ਕਰ ਰਹੇ ਸੀ ਤੁੱਪੇ ਭਾਈ ਨੰਦ ਲਾਲ ਕੋਲੇ ਖੜੇ ਤੇ ਮਹਾਰਾਜ ਤਰੁੱਠੇ ਤੇ ਮਹਾਰਾਜ ਕਹਿੰਦੇ ਵੀ ਭਾਈ ਨੰਦ ਲਾਲਾ ਮੰਗਲਾ ਅੱਜ ਕੀ ਮੰਗਣਾ ਉਹਨਾਂ ਨੇ ਕੁਝ ਮੰਗਿਆ ਉਹ ਮੰਗਲਾ ਨੰਦ ਲਾਲਾ ਕੀ ਚਾਹੀਦਾ ਮਹਾਰਾਜੇ ਦੇ ਦੋਗੇ ਹਾਂਜੀ ਜਦੋਂ ਮੇਰੀ ਮੌਤ ਹੋਵੇ ਨਾ ਤੇ ਜਦੋਂ ਮੇਰਾ ਸਸਕਾਰ ਕਰਨ ਲਈ ਮੈਨੂੰ ਚਿਖਾਤੇ ਪਾਇਆ ਤੇ ਸਾਰੇ ਬਾਜੂ ਮੰਡਲ ਦੀ ਹਵਾ ਬੰਦ ਕਰ ਦਿਓ ਮੈਂ ਨਹੀਂ ਚਾਹੁੰਦਾ ਵੀ ਮੇਰੇ ਮਰਨ ਤੋਂ ਬਾਅਦ ਮੇਰੀ ਮਿੱਟੀ ਵੀ ਮੇਰੀ ਸਵਾਹ ਵੀ ਉੱਡ ਕੇ ਕਿਸੇ ਬਗਾਨੇ ਦਰ ਤੇ ਜਾਵੇ ਮੈਂ ਤਾਂ ਤੇਰੇ ਦਰ ਤੇ ਹੀ ਰਹਿਣਾ ਚਾਹੁੰਦਾ ਇਨਾਂ ਮੁਤਾਬਕ ਮੈਂ ਬਹੁਤ ਵੱਡਾ ਕਾਪੀ ਆ ਮੈਂ ਸਾਧੂ ਸੰਤਾਂਾਂ ਆ ਪੱਖਾਂ ਬਾਰੇ ਬੋਲਦਾ ਮੈਂ ਸੱਚ ਬੋਲਦਾ ਮੈਂ ਇਹਨਾਂ ਤੇ ਇਲਜ਼ਾਮ ਨਹੀਂ ਲਾਉਂਦਾ ਮੈਂ ਮਹਾਰਾਜ ਜੇ ਹਾਜ਼ਰ ਹੋਣ ਤੇ ਮੈਂ ਇੱਕੀ ਬਚਨ ਕਰਦਾ ਅਰਦਾਸ ਚ ਵੀ ਮੇਰੀ ਮੌਤ ਜਦੋਂ ਮਰਜੀ ਹੋ ਜੇ ਕੋ ਮੇਰੇ ਵਾਸਤੇ ਚ ਨਹੀਂ ਹੈਗਾ ਪਰ ਮੈਂ ਜਦੋਂ ਚਾਹਨਾ ਉਹ ਇਹ ਆ ਵੀ ਜਦੋਂ ਇਹ ਸਾਰੇ ਮਰਨ ਮੇਰੀ ਮੌਤ ਨਾਲ ਹੀ ਹੋ ਜੇ ਭਾਵੇਂ ਕੋਈ ਵੀ ਐਕਸੀਡੈਂਟ ਹੋ ਜੇ ਤੇ ਮੈਂ ਜਾ ਕੇ ਵੇਖਦਾ ਵੀ ਇਹਨਾਂ ਨੂੰ ਮਾੜਾ ਬੋਲਣ